ਹਾਂਜੀ ਸਰ 3000 ਰਸੀਦੀਆਂ ਗੋਲੀਆਂ ਫੜੀਆਂ ਗਈਆਂ ਪਟੰਨਾਪੁਰ ਸਿਲੋਕੀ ਚਾਰਾ। ਮਾਣਯੋਗ ਐਸਐਸਪੀ ਸਾਹਿਬ ਠੰਡਾ ਦੇ ਗਾਈਡੈਂਸ ਦੇ ਅੰਡਰ ਸੀਆਈਏ 1 ਦੀ ਟੀਮ ਵੱਲੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ 30000 ਰੈਡੀ ਗੋਲੀਆਂ ਨੇ ਬਰਾਮਦ ਕੀਤੀਆਂ ਗਈਆਂ ਨੇ। ਇਹ ਤਿੰਨ ਵਿਅਕਤੀ ਤਰਲੋਚਨ ਰੇਸ਼ਮ ਰੌਸ਼ਨ ਐਂਡ ਸੁਖਦੀਪ ਇਹ ਤਿੰਨੋ ਪੁਚਕਲਾਂ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚ ਜਿਹੜਾ ਸੁਖਦੀਪ ਨਾਮ ਦਾ ਵਿਅਕਤੀ ਹੈ ਇਹਦੇ ਤੇ ਪਹਿਲਾਂ ਵੀ 2020 ਦੇ ਵਿੱਚ 1 ਲੱਖ ਗੋਲੀ ਰਿਕਵਰ ਹੋਈ ਸੀ ਉਸ ਬੰਦੇ 'ਚ ਮੁਕਦਮਾ ਦਰਜ ਹੋਇਆ ਸੀਗਾ ਤੇ ਪਿਛਲੇ 3-4 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੀ ਬੰਦ ਸੀਗਾ ਥੋੜੀ ਦੇਰ ਪਹਿਲਾਂ ਹੀ ਇਹ ਜ਼ਮਾਨਤ ਤੇ ਆਇਆ ਸੀਗਾ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਹੈਗਾ ਇਸ ਕਰਵਾੜ ਦੇ ਵਿੱਚ ਲੱਗੇ ਹੋਏ ਸੀਗੇ ਤੋਂ ਇਸ ਬੰਦੇ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕਦਮਾ ਨੰਬਰ 77 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਦਰਜ ਰਜਿਸਟਰ ਕਰ ਲਿਆ ਤੇ ਫਰਦਰ ਜਿਹੜੀ ਹੈਗੀ ਅੱਗੇ ਉਹਨਾਂ ਦੀ ਇੰਟਰੋਗੇਸ਼ਨ ਜਿਹੜੀ ਹੈਗੀ ਸੀ ਕਰ ਰਹੇ ਆਂ ਕਿ ਇੰਨੀ ਵੱਡੀ ਮਾਤਰਾ ਦਾ ਜਿਹੜੀ ਜਿਹੜੀਆਂ ਇਨੀਸ਼ੀਅਲੀਆਂ ਗੋਲੀਆਂ ਸੀ ਕਿੱਥੋਂ ਲੈ ਕੇ ਆਏ ਅੱਗੇ ਫਰਦਰ ਕਿੱਥੇ ਕਿੱਥੇ ਵੇਚਦੇ ਸੀਗੇ ਸੋ ਉਸ ਬੰਦੇ ਦੇ ਵਿੱਚ ਸਾਡੀ ਜਿਹੜੀ ਫਰਦਰ ਡਰਵੇਸ਼ਨ ਚੱਲ ਰਹੀ ਹੈ ਸਰ ਇਹ ਕਿੰਨੇ ਟਾਈਮ ਤੇ ਇਸ ਕਾਰੋਬਾਰ ਤੋਂ ਅਟੈਸਿਓ ਇਹ ਕਾਫੀ ਦੇਰ ਤੋਂ ਇਸ ਚੀਜ਼ ਦੇ ਵਿੱਚ ਲੱਗੇ ਹੋਏ ਹੈ ਜਿੱਦਾਂ ਉਹ ਦੱਸੇਵੇਂ ਪਹਿਲਾਂ ਵੀ ਇਹਨਾਂ ਤੋਂ ਇੱਕ ਲੱਖ ਗੋਲੀ ਦੇ ਕਰੀਬ ਜਿਹੜੀ ਹੈਗੀ ਹੈ ਸੁਖਦੀਪ ਤੋਂ ਰਿਕਵਰ ਹੋਈਆਂ ਸੀਗੀਆਂ ਤੇ ਬੇਲ ਤੋਂ ਆਉਣ ਤੋਂ ਬਾਅਦ ਦੁਬਾਰਾ ਜਿਹੜੇ ਹੈਗੇ ਕੰਮ ਦੇ ਵਿੱਚ ਲੱਗੇ ਹੋਏ ਸੀਗੇ ਹੁਣ ਇਹਨਾਂ ਦੀ ਪੋਜੀਸ਼ਨ ਦੇ ਵਿੱਚੋਂ 30000 ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਫਰਦਰ ਜਿਹੜੀ ਹੈਗੀ ਹੈ ਇਹਨਾਂ ਤੋਂ ਹੋਰ ਵੀ ਜਿਹੜੀ ਕਾਫੀ ਸਾਨੂੰ ਇਨਪੁਟਸ ਮਿਲੀਆਂ ਨੇ ਉਹਨਾਂ ਦੇ ਵਿੱਚ ਅਸੀਂ ਵਰਕ ਕਰ ਰਹੇ ਹਾਂ ਸਰ ਇਹ ਰਹਿਣ ਵਾਲੇ ਬੇਸਿਕ ਕਿੱਤੂ ਦੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਨੇ ਪੁੱਛੋ ਕਲਾਂ ਦੇ ਰਹਿਣ ਵਾਲੇ ਨੇ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਪਦਾਰਥ ਦੇ ਚਲੇ ਉਹਨਾਂ ਨੂੰ ਕੀ ਮੈਸੇਜ ਬਣਦਾ ਦੇਖੋ ਜੀ ਮਾੜੇ ਕੰਮ ਦਾ ਮਾੜਾ ਨਤੀਜਾ ਹੈ ਜਿਹੜਾ ਵੀ ਬੰਦਾ ਕਿਸੇ ਮਾੜੇ ਕੰਮ ਦੇ ਵਿੱਚ ਇਨਵੋਲ ਹੈ ਚਾਹੇ ਕਿਸੇ ਨਸ਼ੇ ਦੇ ਵਿੱਚ ਸਮਗਲਿੰਗ ਦੇ ਵਿੱਚ ਹੈਗਾ ਇੱਕ ਨਾ ਇੱਕ ਦਿਨ ਉਹਨਾਂ ਨੂੰ ਫੜਿਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਸਾਰੇ ਕੰਮ ਕਰਦੇ ਸੀ ਜੇ ਇੰਨੇ ਕਰਦੇ ਸੀ ਕਿ ਮੋੜੀ ਕੰਮ ਕਰਦੇ ਨਹੀਂ ਜਿਹੜੀ ਮੋੜੀ ਪੁਛਕਿਸ਼ ਦੇ ਵਿੱਚ ਇਹੀ ਆਇਆ ਕਿ ਜਿਹੜਾ ਇਹਨਾਂ ਦਾ ਮੇਨ ਕੰਮ ਸੀ ਗੋਲੀਆਂ ਵਿੱਚ ਕੀ ਗੁਜ਼ਾਰਾ ਕਰਦੇ ਸੀ